ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮਾਰਨਿੰਗ ਦਾ ਟਾਈਮ ਹੈ, ਮੀਂਹ ਬਹੁਤ ਪੈ ਰਿਹਾ। ਪਹਿਲੇ ਦਿਨ ਤਾਂ ਬਹੁਤ ਵਧੀਆ ਲੱਗਿਆ ਸੀਗਾ ਵੀ ਚਲੋ ਗਰਮੀ ਤੋਂ ਰਾਹਤ ਮਿਲੀ ਹੈ ਅਤੇ ਮੌਸਮ ਸੋਹਣਾ ਹੋ ਗਿਆ, ਲੇਕਿਨ ਹੁਣ ਜਿੱਦਾਂ ਕਹਿ ਰਹੇ ਨੇ ਕਿ ਸੌ ਘੰਟਿਆਂ ਦਾ ਮੀਂਹ ਦੱਸਿਆ ਹੋਇਆ ਅਤੇ ਹੁਣ ਟੈਨਸ਼ਨ ਹੋਈ ਪਈ ਹੈ। ਬਹੁਤ ਸਾਰਾ ਲੋਕਾਂ ਦਾ ਬੁਰਾ ਹਾਲ ਹੋਇਆ ਹੋਇਆ ਮੀਂਹ ਦੇ ਨਾਲ। ਸੋ ਪਰਮਾਤਮਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਸੋ ਤੁਹਾਨੂੰ ਇੱਕ ਮਿਲਾਉਂਦੇ ਹਾਂ ਜੀ ਇੱਕ ਪਰਸਨ ਦੇ ਨਾਲ। ਸੋ ਫੈਸ਼ਨ ਡਿਜ਼ਾਇਨਿੰਗ ਵਾਲੀਆਂ ਡਰੈਸਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਜਿਹੜੀ ਅੱਜ ਡਰੈਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਤੁਸੀਂ ਪਹਿਲੀ ਵਾਰੀ ਵੇਖੀ ਹੋਣੀ। ਆ ਜਾ, ਆ ਜਾ ਬੱਚੇ, ਆ ਜਾ, ਇੱਥੇ ਆ ਨੇੜੇ ਆ। ਪਹਿਲਾਂ ਤੇ ਡਰੈਸ ਦੱਸ ਵੀ ਆ ਤੇਰੀ ਡਰੈਸ ਕਿਹਨੇ ਬਣਾਈ ਹੈ?
ਇਹ ਆਪ ਬਣਾਈ ਹੈ।
ਆਹ ਬਣਾਈ ਹੈ?
ਹਾਂਜੀ।
ਕਾਹਦੀ ਬਣਾਈ ਹੋਈ ਹੈ ਇਹ? ਕੀ ਹੈ, ਕੱਪੜਾ ਹੈ, ਕੀ ਹੈ?
ਇਹ ਥੈਲੇ ਥੈਲੇ ਵਾਲੀ ਹੈ।
ਥੈਲਿਆਂ ਦੀ? ਲਓ ਜੀ ਦੇਖੋ, ਫੈਸ਼ਨ ਡਿਜ਼ਾਇਨਿੰਗ ਦੋ ਹਜ਼ਾਰ ਪੱਚੀ ਦੀ ਡਰੈਸ ਇਹ ਨਾ ਕਦੇ ਦੇਖੀ ਹੋਣੀ ਹੈ, ਨਾ ਤੁਹਾਨੂੰ ਟੇਲਰ ਲੱਭਣਾ। ਕਿਵੇਂ ਲੱਗ ਰਿਹਾ ਤੁਹਾਨੂੰ ਇੰਨਾ ਜ਼ਿਆਦਾ ਮੀਂਹ ਆ ਰਿਹਾ, ਵੀ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਨਹੀਂ ਆ ਚਾਹੀਦਾ।
ਫਸਲਾਂ ਖਰਾਬ ਹੁੰਦੀਆਂ ਨੇ ਨਾ, ਔਖਾ ਹੁੰਦਾ ਨਾ।
ਹਾਂਜੀ। ਹਾਂਜੀ।
ਚਲੋ ਧੰਨਵਾਦ।
ਮਾਲ ਪਾਣੀ ਡੰਗਰਾਂ ਦਾ ਵੀ ਔਖਾ ਹੁੰਦਾ।
ਹੈਂ? ਹਾਂ, ਤੁਹਾਨੂੰ ਕੰਮ ਦਾ ਵੀ ਬਹੁਤ ਔਖਾ ਹੁੰਦਾ ਵੀ ਇੰਨੇ ਉਹਦੇ 'ਚ ਮੀਂਹ 'ਚ ਤਾਂ ਕੰਮ ਕਰਨਾ ਵੀ ਔਖਾ ਹੈ ਨਾ।
ਹਾਂਜੀ।
ਠੀਕ ਹੈ, ਧੰਨਵਾਦ।